ਹਾਂਜੀ, ਇਹ ਵੀਡੀਓ ਉਸਤਾਦ ਸ੍ਰੀ ਸਤਪਾਲ ਜੀ ਨੇ ਬਣਾਈ ਹੈ। ਵੀਡੀਓ ਵਿੱਚ ਇਹ ਯਾਤਰਾ ਤੇ ਜਾ ਰਹੇ ਨੇ। ਚਲੋ ਇਹਨਾਂ ਨੇ ਬਣਾਈ ਤਾਂ ਆਪਣੇ ਉਹਦੇ ਲਈ ਸੀ ਵੀ ਕੁਛ ਨਜ਼ਾਰੇ ਰਿਕਾਰਡ ਕੀਤੇ ਜਾਣ, ਪਰ ਮੈਂ ਤੁਹਾਨੂੰ ਇੱਕ ਚੀਜ਼ ਦਿਖਾਣੀ ਚਾਹੁੰਦਾ। ਇਹਦੇ ਵਿੱਚ ਧਿਆਨ ਨਾਲ ਇੱਕ ਚੀਜ਼ ਦੇਖਿਓ, ਤੁਹਾਨੂੰ ਕੀ ਨਜ਼ਰ ਆ ਰਿਹਾ। ਜੇ ਤੁਸੀਂ ਗੌਰ ਨਾਲ ਦੇਖੋਗੇ, ਇੱਕ ਚੀਜ਼ ਨਜ਼ਰ ਆਊਗੀ ਜਿਹੜੀ ਆਪਾਂ ਬਹੁਤ ਵੱਡੀ, ਜਿਹੜੇ ਘੁੰਮਣ ਫਿਰਨ ਵਾਲੇ ਜਾਂਦੇ ਨੇ, ਕੋਈ ਵੀ ਜਾਂਦਾ, ਚਾਹੇ ਆਪਾਂ ਇੱਧਰ ਵਾਲੇ ਪੰਜਾਬੀ ਆ ਜਾਂ ਕੋਈ ਹੋਰ ਸਟੇਟ ਦੇ ਆ, ਕੋਈ ਵੀ ਜਾਂਦੇ ਆ, ਪਰ ਆਪਾਂ ਇਹਨਾਂ ਲੋਕਾਂ ਲਈ ਵੀ ਵਿਪਤਾ ਖੜੀ ਕਰਕੇ ਆਉਂਦੇ ਆ, ਕਿਉਂਕਿ ਜਿਹੜੀਆਂ ਪਹਾੜੀਆਂ ਦੇਖੋ ਨੇ ਵੱਡੀਆਂ ਵੱਡੀਆਂ ਲੱਗਦੀਆਂ, ਇਹ ਨਾਜ਼ੁਕ ਬਹੁਤ ਹੁੰਦੀਆਂ ਨੇ। ਇਹਨਾਂ ਦੇ ਇੱਕ ਵੀ ਗਲਤੀ ਛੋਟੀ ਜਿਹੀ ਵੀ ਕਰੀ ਹੋਈ ਬਹੁਤ ਕੰਮ ਖਰਾਬ ਕਰ ਜਾਂਦੀ ਹੈ। ਤੁਸੀਂ ਧਿਆਨ ਨਾਲ ਦੇਖੋ, ਤੁਹਾਨੂੰ ਸ਼ਾਇਦ ਕੁਝ ਨਜ਼ਰ ਆ ਜਾਵੇ। ਬਾਕੀ ਇੱਧਰਲੀ ਸਰਕਾਰ ਨੂੰ ਵੀ ਚਾਹੀਦਾ, ਜਿਹੜੀ ਬਾਰਡਰ ਦੇ ਉੱਤੋਂ ਗੱਡੀ ਕੋਈ ਆਉਂਦੀ ਆ, ਬੱਸ ਆਉਂਦੀ ਆ ਜਾਂ ਕਾਰਾਂ ਆਉਂਦੀਆਂ, ਸਕੂਟਰ ਮੋਟਰਸਾਈਕਲ ਆਉਂਦੇ ਆ, ਉਹਨਾਂ ਦੇ ਜਿੰਨੇ ਵੀ ਪੋਲੀਥੀਨ ਹੁੰਦੇ ਆ ਉਹਨਾਂ ਦੇ ਕੋਲੇ, ਕੁਰਕੁਰੇ ਜਾਂ ਹੋਰ ਕੁਝ ਵੀ ਆ, ਉਹਨਾਂ ਦੀ ਐਂਟਰੀ ਨਹੀਂ ਹੋਣੀ ਚਾਹੀਦੀ। ਇਹਨਾਂ ਨੂੰ ਆਪਣੇ ਦੁਕਾਨਦਾਰ ਢਾਬਿਆਂ ਜਾਂ ਹੋਰਾਂ ਤੇ ਵੀ ਸਖਤੀ ਕਰਨੀ ਚਾਹੀਦੀ ਹੈ ਵੀ ਉਹ ਪੋਲੀਥੀਨ ਦਾ ਯੂਜ਼ ਨਾ ਕਰਨ। ਦੇਖੋ, ਸਾਰੇ ਜਿੱਥੇ ਵੀ ਨਜ਼ਰ ਮਾਰੋਗੇ ਤੁਹਾਨੂੰ ਪੋਲੀਥੀਨ ਹੀ ਨਜ਼ਰ ਆਉਂਦਾ। ਪੋਲੀਥੀਨ ਇੱਕ ਇਹੋ ਜਿਹੀ ਚੀਜ਼ ਆ, ਜਦੋਂ ਇਹ ਮਿੱਟੀ ਦੇ ਵਿੱਚ ਰਲ ਗਿਆ, ਇਹਨੇ ਮਿੱਟੀ ਨੂੰ ਆਪਸ 'ਚ ਜੁੜਨ ਹੀ ਨਹੀਂ ਦੇਣਾ। ਇਹਨੂੰ ਇਹਨੇ ਮਿੱਟੀ ਨੂੰ ਦੋ ਹਿੱਸਿਆਂ 'ਚ ਬਣਾ ਕੇ ਰੱਖਣਾ। ਦੋ ਹਿੱਸਿਆਂ 'ਚ ਬਣੀ ਹੋਈ ਮਿੱਟੀ ਫਿਰ ਉਹ ਆਪਸ 'ਚ ਜੁੜਦੀ ਨਹੀਂ ਹੈ, ਮਜ਼ਬੂਤੀ ਨਹੀਂ ਆਉਂਦੀ, ਤੇ ਜਦੋਂ ਫਿਰ ਬਰਸਾਤਾਂ ਹੁੰਦੀਆਂ ਉਹਦੇ ਨਾਲ ਉਹ ਪੋਲ ਪੈ ਜਾਂਦੀ ਹੈ। ਤਾਂ ਹੀ ਤਾਂ ਹੁਣ ਪਹਾੜ ਇੰਨੇ ਖਿਸਕਣ ਲੱਗ ਗਏ। ਅੱਜ ਕੱਲ੍ਹ ਦੇਖੋ ਕਿੱਡੇ ਕਿੱਡੇ ਪਹਾੜ ਡਿੱਗਦੇ ਆ। ਉਹਨਾਂ ਦਾ ਕਾਰਨ ਇਹੀ ਆ ਵੀ ਸਾਡੇ ਦੁਆਰਾ ਫੈਲਾਈ ਹੋਈ ਗੰਦਗੀ ਹੀ ਇਹਨਾਂ ਲੋਕਾਂ ਲਈ ਪਰੇਸ਼ਾਨੀ ਬਣ ਜਾਂਦੀ ਹੈ। ਇਹਨਾਂ ਲੋਕਾਂ ਨੂੰ ਵੀ ਚਾਹੀਦਾ ਵੀ ਆਪਣੇ ਬਾਰਡਰਾਂ ਦੇ ਉੱਤੇ ਸਖਤਾਈ ਰੱਖਣ, ਢਾਬਿਆਂ ਦੇ ਉੱਤੇ, ਕਰਿਆਨੇ ਦੀਆਂ ਦੁਕਾਨਾਂ ਦੇ ਉੱਤੇ ਵੀ ਪੋਲੀਥੀਨ ਯੂਜ਼ ਕਰਦਾ ਜਿਹੜਾ ਫੜਿਆ ਗਿਆ ਉਹਦੇ ਤੇ ਜੁਰਮਾਨਾ ਮੋਟਾ ਕਰਨ, ਉਹਦੀ ਗੱਡੀ ਦਾ ਚਲਾਨ ਕੱਟਿਆ ਜਾਵੇ ਜਿਹਦੇ ਕੋਲੋਂ ਪੋਲੀਥੀਨ ਫੜਿਆ ਜਾਵੇ। ਬਾਕੀ ਦੇਖੋ ਨਜ਼ਾਰਾ ਦੇਖੋ, ਪਰ ਪੰਜ ਕੋਈ ਬਾਂਦਰ ਜਾਂ ਕੁਛ ਹੋਰ ਹਿਰਨ ਹੁਰਨ ਤਾਂ ਕੁਛ ਨਹੀਂ ਨਜ਼ਰ ਆ ਰਿਹਾ। ਦੇਖੋ ਸਾਡੇ ਲੋਕਾਂ ਦੀ ਆਵਾਜਾਈ ਇੰਨੀ ਹੋ ਗਈ, ਪੰਛੀ ਪੰਛੀ ਕੀ, ਬਾਂਦਰ ਕੀ, ਜਾਨਵਰ ਕੀ, ਵਿਚਾਰੇ ਉਹ ਡਰਦੇ ਮਾਰੇ ਪਿੱਛੇ ਹੀ ਰਹਿੰਦੇ ਨੇ। ਕਿਤੇ ਨਹੀਂ ਨਜ਼ਰ ਆ ਰਿਹਾ ਕੋਈ ਹਿਰਨ ਵਗੈਰਾ, ਚੀਤਾ, ਬਾਘ, ਕੁਛ ਨਹੀਂ ਨਜ਼ਰ ਆ ਰਿਹਾ। ਅਸੀਂ ਵੀ ਗਏ ਸੀ ਉਦੋਂ ਵੀ ਇਹੀ ਹਾਲ ਸੀ, ਪਰ ਉਦੋਂ ਪੋਲੀਥੀਨ ਘੱਟ ਸੀ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ। ਹੁਣ ਤਾਂ ਪੋਲੀਥੀਨ ਹੀ ਬੜਾ ਨਜ਼ਰ ਆ ਰਿਹਾ ਹਰ ਜਗ੍ਹਾ। ਦੇਖੋ ਕਾਗਜ਼ ਹੀ ਕਾਗਜ਼ ਕਰੇ ਪਏ ਨੇ।
ਉਹ ਦੇਖੋ ਢੇਰ ਆ, ਦੇਖੋ ਕੂੜੇ ਦੇ ਕਿੰਨੇ ਲੱਗੇ ਹੋਏ ਨੇ। ਇਹ ਕਿੱਥੋਂ ਆ ਗਏ? ਇੱਥੇ ਤਾਂ ਕੋਈ ਆਬਾਦੀ ਵੀ ਨਹੀਂ ਨਜ਼ਰ ਆ ਰਹੀ। ਬਾਕੀ ਸਰਕਾਰ ਦੀ ਵੀ ਗਲਤੀ ਆ, ਜਗ੍ਹਾ ਜਗ੍ਹਾ ਉਹਨਾਂ ਨੂੰ ਡਸਟਬਿਨ ਲਾਉਣੇ ਚਾਹੀਦੇ ਨੇ। ਵੀ ਪੋਲੀਥੀਨ ਕੋਈ ਸਮਾਜ ਸੇਵੀ ਹੁੰਦਾ, ਚੰਗੀ ਸੋਚ ਵਾਲਾ ਵੀ ਚੱਕ ਕੇ ਆਪਣੇ ਆਪ ਹੀ ਪਾ ਦਿੰਦੇ ਆ। ਬਥੇਰੇ ਚੰਗੇ ਲੋਕ ਨੇ, ਚੰਗੀ ਸੋਚ ਦੇ ਲੋਕ ਵੀ ਜਾਂਦੇ ਨੇ। ਇੱਥੇ ਇੱਕ ਵੀ ਡਸਟਬਿਨ ਅਜੇ ਤੱਕ ਨਹੀਂ ਨਜ਼ਰ ਆਇਆ। ਇਹਨਾਂ ਨੇ ਕਿੰਨੀ ਵੀਡੀਓ ਕਿੱਡੀ ਲੰਮੀ ਚੱਲ ਰਹੀ ਹੈ, ਕਿਤੇ ਵੀ ਇੱਕ ਵੀ ਡਸਟਬਿਨ ਨਹੀਂ ਨਜ਼ਰ ਆਇਆ। ਇੱਥੇ ਡਸਟਬਿਨ ਲਗਾਏ ਜਾਣ ਪੱਕੇ ਤੌਰ ਤੇ, ਵੀ ਕੋਈ ਸਾਡੇ ਵਰਗਾ ਹੀ ਜਾਂਦਾ, ਕੋਈ ਦੋ ਚਾਰ ਲਿਫਾਫੇ ਵੀ ਚੱਕ ਕੇ ਵਿੱਚ ਪਾ ਦੇ, ਬਹੁਤ ਫਰਕ ਪੈ ਜਾਂਦਾ। ਦੇਖੋ ਬਾਕੀ ਇਹ ਲਿਫਾਫੇ ਇਕੱਠੇ ਕਰਕੇ ਇਹਨਾਂ ਤੋਂ ਬਿਜਲੀ ਬਣਾਈ ਜਾਵੇ, ਆਹ ਯੂਜ਼ ਨਹੀਂ ਕਰਦੇ। ਹੁਣ ਚਾਈਨਾ ਦੇਖੋ, ਛੋਟਾ ਜਿਹਾ ਦੇਸ਼ ਆ, ਇੱਕ ਤਰੱਕੀ ਗੱਡੀ ਆ, ਉਹ ਵੇਸਟੇਜ ਚੀਜ਼ਾਂ ਤੋਂ ਵੀ ਬਿਜਲੀ ਬਣਾ ਲੈਂਦਾ। ਪਹਿਲਾਂ ਤਾਂ ਉਹ ਗੈਸ ਬਣਾਉਂਦੇ ਆ ਕੂੜੇ ਤੋਂ, ਫਿਰ ਗੈਸ ਦੇ ਨਾਲ ਹੀ ਉਹ ਆਪਣੇ ਬਿਜਲੀ ਦੇ ਪਲਾਂਟ ਚਲਾਉਂਦੇ ਨੇ। ਅਤੇ ਸਾਡੇ ਦੇਸ਼ ਦੇ ਵਿੱਚ ਇਸ ਨੂੰ ਕਚਰਾ ਬਣਾਇਆ ਹੋਇਆ ਇਹਨਾਂ ਨੇ ਪੂਰਾ। ਨਾ ਇੱਥੇ ਗਿੱਲਾ ਕੂੜਾ ਨਾ ਸੁੱਕਾ ਕੂੜਾ, ਸਭ ਇਕੱਠਾ ਹੀ ਪਾ ਦਿੰਦੇ ਆ ਇਹਦੇ ਵਿੱਚ। ਆਹ ਦੇਖੋ ਕਿੰਨਾ, ਇਹੀ ਚੀਜ਼ ਮੈਂ ਦਿਖਾਉਣੀ ਚਾਹੁੰਦਾ ਸੀ, ਮੈਨੂੰ ਹੋਰ ਕੋਈ ਮਤਲਬ ਨਹੀਂ ਹੈ ਵੀਡੀਓ ਦਾ। ਚਲੋ ਇਹਨਾਂ ਨੇ ਤਾਂ ਹੋਰ ਮਕਸਦ ਨਾਲ ਬਣਾਈ ਸੀ, ਪਰ ਮੈਂ ਇਹ ਚੀਜ਼ ਦਿਖਾਉਣੀ ਚਾਹੁੰਦਾ ਵੀ ਜੇ ਜਾਈਏ, ਚਲੋ ਠੀਕ ਆ, ਕੂੜਾ ਕੋਈ ਕੁਰਕੁਰੇ ਲੇਸ ਜਵਾਕ ਲੈ ਵੀ ਜਾਂਦੇ ਨੇ, ਵੀ ਉਸ ਨੂੰ ਇੱਕ ਅਲੱਗ ਤੇ ਲਿਫਾਫੇ ਜਾਂ ਗੱਡੀ ਦੇ ਵਿੱਚ ਸਾਈਡ ਤੇ ਰੱਖ ਦਈਏ। ਆਪਣੇ ਜਦੋਂ ਇਹ ਘਰੇ ਆਉਣੇ ਆ, ਉਹਦੇ ਕੂੜੇ ਵਾਲੇ ਨੂੰ ਪਾ ਦਈਏ ਜਾਂ ਉਹਨੂੰ ਇੱਕ ਸਾਈਡ ਤੇ ਇਕੱਠਾ ਕਰਕੇ ਅੱਗ ਲਾ ਦਈਏ, ਕਿਉਂਕਿ ਨਿਪਟਾਰਾ ਤਾਂ ਇਹਦਾ ਹੈ ਨਹੀਂ ਪੋਲੀਥੀਨ ਦਾ। ਇਹ ਤਾਂ ਜੇ ਦੁਨੀਆ ਖਤਮ ਵੀ ਹੋ ਗਈ, ਉਸ ਤੋਂ ਵੀ ਇਹਨੇ ਕਈ ਸਦੀਆਂ ਬਾਅਦ ਖਤਮ ਹੋਣਾ। ਪੋਲੀਥੀਨ ਇਹ ਐਡਾ ਗੰਦਾ ਹੈ, ਪਰ ਇਹ ਤੋਂ ਬਿਨਾਂ ਸਰਦਾ ਵੀ ਹੈ ਨਹੀਂ। ਹੁਣ ਕੁਰਕੁਰੇ ਨੂੰ ਥੋੜ੍ਹੀ ਅਖਬਾਰਾਂ ਦੇ ਵਿੱਚ ਪਾ ਕੇ ਦੇ ਦੇਣਗੇ। ਹਾਂਜੀ, ਆਹ ਮੇਰੇ ਉਸਤਾਦ ਜੀ ਸ੍ਰੀ ਸਤਪਾਲ ਜੀ ਨੇ, ਜਿਨ੍ਹਾਂ ਨੇ ਇਹ ਵੀਡੀਓ ਬਣਾਈ ਹੈ। ਇਹ ਯਾਤਰਾ ਦੀ ਹੈ ਬਾਬਾ ਬਾਲਕ ਨਾਥ ਦੀ ਦੋ ਹਜ਼ਾਰ ਪੱਚੀ ਦੀ ਜੀ। ਆਹ ਦੇਖੋ ਜੀ, ਆਹ ਦੇਖੋ, ਵੀਡੀਓ ਦੇ ਐਂਡ ਤੱਕ ਤੁਹਾਨੂੰ ਕਚਰਾ ਹੀ ਨਜ਼ਰ ਆ ਰਿਹਾ ਸਾਈਡ ਤੇ। ਤੁਸੀਂ ਕਹੋਗੇ ਤੈਨੂੰ ਕਚਰਾ ਹੀ ਨਜ਼ਰ ਆਉਂਦਾ, ਪਰ ਨਹੀਂ, ਜਿਹੜੀ ਚੀਜ਼ ਗਲਤੀ ਹੈ ਸਾਡੀ ਉਹ ਨਜ਼ਰ ਆਉਣੀ ਚਾਹੀਦੀ ਹੈ। ਅਸੀਂ ਆਪਣੇ ਧਾਰਮਿਕ ਮੰਦਰਾਂ ਸਥਾਨਾਂ ਤੇ ਜਾਂਦੇ ਹਾਂ, ਕਿੰਨੀ ਸਫਾਈ ਰੱਖਦੇ ਹਾਂ। ਇਹ ਵੀ ਸਾਡੀ ਯਾਤਰਾ ਦਾ ਇੱਕ ਹਿੱਸਾ ਆ। ਅਸੀਂ ਇੱਥੇ ਹਰ ਸਾਲ ਆਉਣਾ ਹੁੰਦਾ, ਅਸੀਂ ਕਿਰਪਾ ਕਰਕੇ ਨਾ ਪੋਲੀਥੀਨ ਲਿਆਈਏ। ਧੰਨਵਾਦ।